ਪਾਣੀ ਗਾਂਹ ਨਿਕਲੂਗਾ ਤਾਂ ਹੀ ਸਾਡਾ ਪਾਣੀ ਨਿਕਲੂਗਾ। ਪਹਿਲਾਂ ਪਹਿਲਾਂ ਹੀ ਭਰੇ ਪਏ ਆ, ਉਧਰਲੇ ਪਾਸੇ ਇੰਨਾ ਕੋ ਭਰਿਆ ਪਿਆ।
ਆ ਨਾਲੇ ਨਾਲਾ ਵੀ ਬਲੌਕ ਆਈ ਬਿਲਕੁਲ।
ਇਹਨਾਂ ਦਾ ਪ੍ਰਸ਼ਾਸਨ ਦਾ ਕੋਈ ਹੈ ਹੀ ਨਹੀਂ ਆਪਣੇ ਵੀ ਜਾ ਕੇ ਦੇਖੀਏ ਕਿਸੇ ਨੂੰ। ਪਾਣੀ।
ਅੱਜ Jagraon ਹਲਕੇ ਦੇ ਵਿੱਚ ਬਹੁਤ ਭਾਰੀ ਬਾਰਿਸ਼ ਹੋਈ, ਜਿਵੇਂ ਕਿ ਤੁਸੀਂ ਵੇਖਿਆ ਹੈਗਾ ਵੀ ਘੰਟੇ ਲਗਾਤਾਰ ਬਾਰਿਸ਼ ਭਾਰੀ ਪਈ ਹੈਗੀ, ਉਸ ਕਾਰਨ ਪਾਣੀ ਖੜਾ ਅੱਜ Jagraon ਸ਼ਹਿਰ ਅੰਦਰ ਵਿੱਚ ਦਿਖਾਈ ਦਿੱਤਾ ਹੈਗਾ, ਜਿੱਥੇ ਕਿ ਨਗਰ ਕੌਂਸਲ ਵੱਲੋਂ ਜੋ ਪ੍ਰਬੰਧ ਕੀਤੇ ਗਏ ਸੀ ਸੀਵਰੇਜ ਦੀ ਸਫਾਈ ਦੇ, ਉਹ ਇੱਕ ਪੋਲ ਗਈ ਹੈਗੀ ਨਗਰ ਕੌਂਸਲ ਦੀ ਵੀ ਉਹਨਾਂ ਨੇ ਆਪਣੀ ਪੂਰੀ ਇਸ ਵਿੱਚ ਜ਼ਿੰਮੇਵਾਰੀ ਨਹੀਂ ਦਿਖਾਈ ਹੈਗੀ। ਪ੍ਰਸ਼ਾਸਨ ਦੀ ਕਹਿ ਸਕਦੇ ਹਾਂ ਇਸ ਦੇ ਵਿੱਚ ਢਿੱਲ ਹੈਗੀ ਆ।
ਉਹਨੂੰ ਮੰਨਣਾ ਜੀ, ਜਿਹੜੇ ਇਹਨਾਂ ਦੇ ਮੁਲਾਜ਼ਮ ਆਉਂਦੇ ਆ, ਉਹ ਕਹਿੰਦੇ ਸਾਡੀ ਨਹੀਂ ਗਾਂਹ ਸੁਣਦਾ ਕੋਈ।
ਸਹੀ ਹੈ।
ਮੁਲਾਜ਼ਮਾਂ ਨੂੰ ਕਿਹਾ, ਉਹ ਕਹਿੰਦੇ ਸਾਨੂੰ ਨਹੀਂ ਪੁੱਛਦਾ ਉਹ।
ਮਾਈ ਜਿੰਨਾ ਮਹੱਲਾ, ਇਹ ਤਾਂ ਚਲੋ ਬਰਸਾਤ ਦਾ ਕਰਕੇ ਆ, ਵੈਸੇ ਹੀ ਇੱਥੇ ਗੰਦ ਪਿਆ ਹੁੰਦਾ, ਇਹ ਨਰਕ ਬਣਾਇਆ ਪਿਆ ਹੈ।
ਹੂੰ ਹੂੰ ਅੱਜ Jagraon ਹਲਕੇ ਦੇ ਵਿੱਚ ਬਹੁਤ ਭਾਰੀ ਬਾਰਿਸ਼ ਹੋਈ, ਜਿਵੇਂ ਕਿ ਤੁਸੀਂ ਵੇਖਿਆ ਹੈਗਾ ਵੀ ਘੰਟੇ ਲਗਾਤਾਰ ਬਾਰਿਸ਼ ਭਾਰੀ ਪਈ ਹੈਗੀ, ਉਸ ਕਾਰਨ ਸ਼ਹਿਰ ਹਰ ਕੋਨੇ ਦੇ ਵਿੱਚ ਪਾਣੀ ਖੜਾ ਅੱਜ Jagraon ਸ਼ਹਿਰ ਅੰਦਰ ਵਿੱਚ ਦਿਖਾਈ ਦਿੱਤਾ ਹੈਗਾ, ਜਿੱਥੇ ਕਿ ਨਗਰ ਕੌਂਸਲ ਵੱਲੋਂ ਜੋ ਪ੍ਰਬੰਧ ਕੀਤੇ ਗਏ ਸੀ ਸੀਵਰੇਜ ਦੀ ਸਫਾਈ ਦੇ, ਉਹ ਇੱਕ ਪੋਲ ਗਈ ਹੈਗੀ ਨਗਰ ਕੌਂਸਲ ਦੀ ਵੀ ਉਹਨਾਂ ਨੇ ਆਪਣੀ ਪੂਰੀ ਇਸ ਵਿੱਚ ਜ਼ਿੰਮੇਵਾਰੀ ਨਹੀਂ ਦਿਖਾਈ ਹੈਗੀ। ਪ੍ਰਸ਼ਾਸਨ ਦੀ ਕਹਿ ਸਕਦੇ ਹਾਂ ਇਸ ਦੇ ਵਿੱਚ ਢਿੱਲ ਹੈਗੀ ਆ ਤੇ ਅਧਿਕਾਰੀ ਜਿਹੜੇ ਹੈਗੇ ਉਹ ਨੀਂਦ ਵਿੱਚ ਸੁੱਤੇ ਹਨ। ਤੇ ਦੂਸਰਾ ਜੋ ਕਹਿ ਜੋ ਇਹ ਆ ਜੋ ਏਰੀਆ ਸੀ Jagraon ਦੇ ਵਿੱਚ, ਅਸੀਂ ਕਾਫੀ ਜਗ੍ਹਾ ਤੇ ਗਏ, ਜਿਸ ਤਰ੍ਹਾਂ ਕਿ ਕਮਲ ਚੌਂਕ ਵਿੱਚ ਤੁਸੀਂ ਵੇਖਿਆ ਹੈਗਾ ਸਾਰਿਆਂ ਨੇ ਵੀ ਪੂਰਾ ਇੱਕ ਪਾਣੀ ਪੂਰਾ ਫੁੱਲ ਭਰ ਗਿਆ, ਕਮਲ ਚੌਂਕ ਡੁੱਬਣ ਤੱਕ ਆ ਗਿਆ ਹੈਗਾ। ਡਿਸਪੋਜ਼ਲ ਰੋਡ ਹੋ ਗਿਆ, ਮਾਈ ਜੀਨਾ ਹੋ ਗਿਆ ਤੇ ਦਾਣਾ ਮੰਡੀ ਹੋ ਗਿਆ, ਇਹ ਸਾਰੇ ਇਲਾਕਿਆਂ ਦੇ ਵਿੱਚ ਅਸੀਂ ਘੁੰਮੇ ਹੈਗੇ ਆ ਏਰੀਏ ਦੇ ਵਿੱਚ, ਮਹੱਲਿਆਂ ਦੇ ਵਿੱਚ, ਤੇ ਕੁਝ ਮਹੱਲਿਆਂ ਦੇ ਵਿੱਚ ਵੇਖਿਆ ਗਿਆ ਹੈਗਾ ਇਹ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਵੀ ਵੜ ਗਿਆ ਤੇ ਲੋਕਾਂ ਵਿੱਚ ਆਕਰੋਸ਼ ਵੇਖਣ ਨੂੰ ਮਿਲਿਆ ਹੈਗਾ। ਉਹਨਾਂ ਦੀ ਉਮੀਦ ਜਿਹੜੀ ਹੈ ਕਿ ਹੈਗੀ ਆ ਉਹ ਬਿਲਕੁਲ ਖਤਮ ਹੋ ਚੁੱਕੀ ਆ। ਉਹ ਕਹਿ ਰਹੇ ਵੀ ਸਾਡੇ ਜੋ ਨਗਰ ਕੌਂਸਲ ਦੇ ਕੋਈ ਜੋ ਮੁਲਾਜ਼ਮ ਹੈਗੇ ਆ ਉਹ ਸਾਡੀ ਸੁਣਵਾਈ ਨਹੀਂ ਕਰਦੇ, ਉਹ ਸਾਨੂੰ ਕਹਿੰਦੇ ਹੈਗੇ ਆ ਵੀ ਨਗਰ ਕੌਂਸਲ ਦੇ ਜਿਹੜੇ ਅਫਸਰ ਹੈਗੇ ਉਹ ਸਾਡੀ ਨਹੀਂ ਸੁਣਦੇ। ਪਰ Jagraon ਵਾਸੀ ਜਾਣ ਕਿੱਧਰ? ਅੱਜ ਜੋ ਪਹਿਲੀ ਬਾਰਿਸ਼ ਇਸ ਤਰ੍ਹਾਂ ਜੋ ਸਾਉਣ ਦੇ ਮਹੀਨੇ ਦੇ ਵਿੱਚ ਪਈ ਹੈਗੀ ਆ, ਉਸ ਦਾ ਜੋ ਪੂਰੇ Jagraon ਸ਼ਹਿਰ ਦੇ ਵਿੱਚ ਪਾਣੀ ਲੋਕਾਂ ਦੇ ਘਰੇ ਵੜ ਗਿਆ। ਇੱਥੇ ਵੀ ਪਾਣੀ ਕਮਲ ਚੌਂਕ ਦੇ ਵਿੱਚ ਜੋ ਖੜਾ, ਦਾਣਾ ਮੰਡੀ ਦੇ ਵਿੱਚ ਖੜਾ ਹੈਗਾ ਖੜਾ ਹੈਗਾ ਨਿਕਾਸੀ ਘੱਟ ਹੋਣ ਕਰਕੇ ਪਾਣੀ ਦੀ ਜਿਹੜੀ ਗਤੀ ਹੈਗੀ ਆ, ਜੋ ਪਾਣੀ ਬਾਹਰ ਨਿਕਲਣਾ ਸੀ Jagraon ਤੋਂ, ਉਹ ਨਿਕਾਸੀ ਜੋ ਬਹੁਤ ਢਿੱਲੀ ਹੈਗੀ, ਉਸ ਕਾਰਨ ਪਾਣੀ ਲੱਗਦਾ ਹੈਗਾ ਦੋ ਦਿਨ ਤੱਕ ਕਮਲ ਚੌਂਕ ਵਿੱਚ ਖੜਾ ਰਹੂਗਾ। ਪ੍ਰਸ਼ਾਸਨ ਨੂੰ ਇਸ ਦੇ ਵਿੱਚ ਧਿਆਨ ਦੇਣਾ ਚਾਹੀਦਾ ਹੈਗਾ। ਹਾਂ, ਇਹਦੇ ਵਿੱਚ ਜੋ Jagraon ਦੇ ਵਿੱਚ ਤੁਸੀਂ ਸਾਰੇ ਜਾਣਦੇ ਹੈਗੇ ਆ, ਜੋ ਨਗਰ ਕੌਂਸਲਾਂ ਦਾ ਜੋ ਆਪਸੀ ਧੜਾ ਹੈਗਾ, ਉਹਦੇ ਕਾਰਨ ਇਹ ਜੋ ਮਸਲਾ ਬਣਿਆ ਹੋਇਆ ਹੈਗਾ। ਜਾਂ ਪਹਿਲਾਂ ਕੂੜੇ ਦੀ ਸਮੱਸਿਆ ਵੀ ਜੂਝ ਰਹੇ ਸੀ ਲੋਕ, ਪਰ ਅੱਜ ਕਹਿ ਸਕਦੇ ਹਾਂ ਜੋ ਪਾਣੀ ਦੀ ਸਮੱਸਿਆ ਵੀ Jagraon ਵਾਸੀਆਂ ਦੇ ਸਾਹਮਣੇ ਆਈ ਹੈਗੀ ਆ। ਉਹ ਉਮੀਦ ਛੱਡ ਚੁੱਕੇ ਹੈਗੇ ਆ। ਇਸ ਸਰਕਾਰ ਨੂੰ ਇਸ ਤੇ ਇੱਕ ਆਪਣਾ ਅਲੱਗ ਨਜ਼ਰੀਆ ਬਣਾਉਣਾ ਚਾਹੀਦਾ ਹੈਗਾ। Jagraon ਵਾਸੀਆਂ ਦੀ ਜੋ ਇਹ Jagraon ਵਾਸੀਆਂ ਦਾ ਜੋ ਇਹ ਮਸਲਾ ਹੈਗਾ ਪਾਣੀ ਦਾ, ਇਹ ਦੂਰ ਕਰਨਾ ਚਾਹੀਦਾ ਹੈਗਾ। ਇਸ ਨੂੰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਤੁਸੀਂ ਵੇਖ Regular Ground twenty four news Punjabi, ਮੈਂ ਹਾਂ ਤੁਹਾਡਾ ਆਪਣਾ। ਠੀਕ ਹੈ ਜੀ। ਆਹ ਦੁਕਾਨਾਂ ਆਪਣੀਆਂ ਹੀ ਥੱਲੇ?
ਦੁਕਾਨਾਂ ਸਾਰੇ ਤਿੰਨੇ ਚਾਰੇ ਆਪਣੀਆਂ ਦੁਕਾਨਾਂ ਸਾਰੀਆਂ।
ਅੱਛਾ ਜੀ, ਇਹ ਬੇਸਮੈਂਟ ਕਰਕੇ ਹੀ ਪਾਣੀ ਚਲਾ ਗਿਆ ਨਾ?
ਬੇਸਮੈਂਟ ਬੇਸਮੈਂਟ ਕਰਕੇ ਪਾਣੀ ਬ- ਗਾਂਹ ਹੀ ਨਹੀਂ ਨਿਕਲ ਰਿਹਾ। ਪਾਣੀ ਗਾਂਹ ਨਿਕਲੂਗਾ ਤਾਂ ਹੀ ਸਾਡਾ ਪਾਣੀ ਨਿਕਲੂਗਾ। ਪਹਿਲਾਂ ਪਹਿਲਾਂ ਹੀ ਭਰੇ ਪਏ ਆ, ਉਧਰਲੇ ਪਾਸੇ ਇੰਨਾ ਕੋ ਭਰਿਆ ਪਿਆ।
ਆ ਨਾਲੇ ਨਾਲਾ ਵੀ ਬਲੌਕ ਆਈ, ਕੱਢਣ ਨਹੀਂ ਆਇਆ ਕੋਈ ਕੋਈ ਨਹੀਂ।
ਕੋਈ ਕੋਈ ਇਹਨੂੰ ਦਾ ਕੋਈ ਇਹਨਾਂ ਦਾ ਪ੍ਰਸ਼ਾਸਨ ਦਾ ਕੋਈ ਹੈ ਹੀ ਨਹੀਂ ਗਾ ਆਪਣੇ ਕਿ ਵੀ ਇਹ ਗਾ- ਜਾ ਕੇ ਦੇਖੀਏ ਕਿਸੇ ਨੂੰ ਅਸੀਂ।
ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ ਜੀ?
ਜਿਵੇਂ ਬਾਹਰ ਮੰਨਦੇ ਪ੍ਰਸ਼ਾਸਨ ਨੂੰ ਅਸੀਂ, ਜਿਹੜਾ ਜੇ- ਜੇ ਇਹਨਾਂ ਨੇ ਸਾਡਾ ਟੈਕਸ ਲੈਣਾ, ਜਿਨ੍ਹਾਂ ਨੇ ਜਿਹਨੇ ਸਾਡੇ ਕੋਲ ਟੈਕਸ ਲੈਣੇ ਆ, ਅਹ ਆਪਣੇ ਦੂਜੇ ਦੇ ਆਹ ਆਪਣੇ ਆਹ ਕਿਹੜਾ ਹੁੰਦਾ ਉਹਦਾ ਸੋ ਟੈਕਸ ਕਿਹੜਾ ਹੁੰਦਾ ਉਹ ਮੈਂ ਭੁੱਲ ਗਿਆ ਯਾਰ। ਤੇ ਉਹ ਟੈਕਸ ਲੈਣੇ ਇਹਨਾਂ ਨੇ ਤਾਂ ਇਹ ਅੱਜ ਭਰਾਉਣੇ ਹੀ ਆਣਾ ਜੀ।
ਹਾਂਜੀ।
ਅੱਜ ਮੈਂ ਕਿਹਾ ਚੱਲ ਭਰਿਆ ਨੇ ਚਾਰ ਪੰਜ ਸਾਲ ਦਾ ਟੈਕਸ ਭਰ ਲਓ ਯਾਰ।
ਅੱਛਾ ਜੀ।
ਆਹ ਪਾਣੀ ਦੇ ਲਓ ਸਾਡੇ ਕਿੰਨਾ ਹੁਣ ਇਹਦੇ ਨਾਲ ਤਿੰਨ ਤਿੰਨ ਚਾਰ ਚਾਰ ਘੰਟੇ ਦੁਕਾਨਦਾਰੀ ਉਹ ਖਤਮ ਹੋ ਗਈ, ਨੁਕਸਾਨ ਹੋ ਗਿਆ ਸਾਡਾ।
ਪਾਣੀ ਛੱਡੋ, ਨੁਕਸਾਨ ਹੋ ਗਿਆ ਬੰਦਾ ਪੈਸਾ ਡੁੱਬ ਜਾਂਦਾ।
ਕਿੰਨਾ ਨੁਕਸਾਨ ਹੋਇਆ ਜੀ?
ਘੱਟੋ ਘੱਟ ਵੀਹ ਪੱਚੀ ਹਜ਼ਾਰ ਦਾ ਨੁਕਸਾਨ ਹੋ ਗਿਆ
ਘੱਟੋ ਘੱਟ।
ਠੀਕ।
ਘੱਟੋ ਘੱਟ। ਕੰਪਿਊਟਰ 'ਚ ਪਾਣੀ ਪੈ ਗਿਆ, ਪ੍ਰਿੰਟਰ 'ਚ ਪਾਣੀ ਪੈ ਗਿਆ, ਮਸ਼ੀਨ 'ਚ ਪਾਣੀ ਪੈ ਗਿਆ।
ਅੱਛਾ ਜੀ। ਸਹੀ।
ਸਾਰਾ ਸਾਰਾ ਖਰਾਬ ਹੋ ਗਿਆ ਕੰਮ।
ਮੇਰਾ ਨਾਂ ਕੇਸਰ ਸਿੰਘ ਹੈ ਜੀ।
ਹਾਂਜੀ ਬਾਈ, ਕੀ ਕਹਿਣਾ ਤੁਹਾਡਾ?
ਹਾਂਜੀ, ਨਾਲਾ ਇਹ ਬਲੌਕ ਆ ਜੀ ਬਹੁਤ ਟਾਈਮ ਦਾ, ਕੋਈ ਸੁਣਨ ਨਹੀਂ ਆਉਂਦਾ, ਕੋਈ ਦੇਖਣ ਨਹੀਂ ਆਉਂਦਾ ਇੱਥੇ ਬਿਲਕੁਲ ਹੀ।
ਆ ਵੀ ਸਾਰੇ ਤੂੰ ਵੀ ਆ, ਤੂੰ ਵੀ ਕਹਿ, ਇਹ ਵੀ ਮਾਲਕ ਹੈ ਜੀ।
ਅੱਛਾ ਜੀ।
ਜਿਹੜੇ ਕਰਮਚਾਰੀ ਆ ਉਹ ਕਹਿੰਦੇ ਗਾਂਹ ਸਾਡੀ ਨਹੀਂ ਕੋਈ ਸੁਣਦਾ,
ਜਾ ਜਾ, ਲਿਆ ਲਿਆ ਲਿਆ
ਅੱਛਾ ਜੀ।
ਤੇ ਕਹੀਏ ਕਿਹਨੂੰ?
ਕਹੀਏ ਕਿਹਨੂੰ ਹਨਾ?
ਜਦ ਕਰਮਚਾਰੀਆਂ ਦੀ ਨਹੀਂ ਸੁਣਦੇ ਉਹ,
ਲਿਆਵਾਂ ਹੁਣੇ
ਹਾਂ,
ਤੇ ਸਾਡੀ ਤਾਂ ਸੁਣਨੀ ਕਿਹਨੇ ਆ ਜੀ? ਕੋਈ ਨਹੀਂ ਪੁੱਛ ਰਿਹਾ ਜੀ ਉੱਥੇ।
ਹੋ ਗਈ।
ਸਹੀ।
ਹੁਣ ਸਾਰਾ ਨਿਕਲ ਗਿਆ ਚੌਂਕ ਦਾ, ਬਾਕੀ ਤਾਂ ਸਾਰਾ ਉਵੇਂ ਖੜਾ, ਉਵੇਂ ਭਰਿਆ ਹੋਇਆ।
ਕਿਹੜੀ ਦੁਕਾਨ ਤੁਹਾਡੀ?
ਉਹ ਸਾਹਮਣੇ ਜੀ, ਉਹ ਉਹ ਜਿੱਥੇ ਮੋਟਰਸਾਈਕਲ ਜਾਂਦਾ ਪਿਆ।
ਅੱਛਾ, ਮੋਟਰਸਾਈਕਲ ਜਾਂਦਾ ਹੈਗਾ। ਕਾਹਦਾ ਕੰਮ, ਕਾਹਦਾ ਕੰਮ ਹੈ ਤੁਹਾਡਾ?
ਨਹੀਂ ਰਹਿੰਦਾ ਇਹ ਆਪਣਾ ਸਿਲਾਈ ਮਸ਼ੀਨ ਦਾ ਕੰਮ ਆ।
ਕਿਹਨੂੰ ਜ਼ਿੰਮੇਵਾਰ ਮੰਨਦੇ ਹੋ ਤੁਸੀਂ ਜੀ?
ਜ਼ਿੰਮੇਵਾਰ ਅਸੀਂ ਤਾਂ ਮਾਰਕੀਟ ਕਮੇਟੀ ਨੂੰ ਮੰਨਣਾ ਜੀ।
ਸਹੀ ਹੈ।
ਜਿਹੜੇ ਇਹਨਾਂ ਦੇ ਮੁਲਾਜ਼ਮ ਆਉਂਦੇ ਆ, ਉਹ ਕਹਿੰਦੇ ਸਾਡੀ ਨਹੀਂ ਗਾਂਹ ਸੁਣਦਾ ਕੋਈ। ਮੁਲਾਜ਼ਮਾਂ ਨੂੰ ਕਿਹਾ, ਉਹ ਕਹਿੰਦੇ ਸਾਨੂੰ ਨਹੀਂ ਪੁੱਛਦਾ ਉਹ ਗਾਂਹ ਕੋਈ, ਅਫਸਰ ਨਹੀਂ ਸੁਣਦੇ ਉਹ ਕਹਿੰਦੇ ਸਾਡੀ।
ਅੱਛਾ, ਗਾਂਹ ਕੋਈ ਬਹੁਤ ਨੇ। ਠੀਕ।
ਇੱਥੇ ਖੜ ਜਾ, ਇੱਥੇ ਖੜ ਜਾ,
ਹਾਂਜੀ ਬ-
ਆ ਜਾ ਮੁਝੇ।
ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਮੇਜਰ ਸਿੰਘ ਜੀ।
ਅੱਜ ਬਾਰਿਸ਼ ਦੇਖੋ ਬਹੁਤ ਜ਼ਿਆਦਾ ਪਈ ਹੈਗੀ ਆ ਤੇ ਹਾਲਾਤ ਤੁਸੀਂ ਵੇਖ ਸਕਦੇ ਆ Jagraon ਦੇ ਬਹੁਤ ਬੱਤਰ ਹੈਗੇ ਆ। ਕੋਈ Jagraon ਦਾ ਇਹੋ ਜਿਹਾ ਕੋਨਾ ਨਹੀਂ ਹੈਗਾ ਇੱਥੇ ਪਾਣੀ ਅੱਜ ਖੜਾ ਨਾ ਹੋਵੇ, ਕਿ ਲਗਭਗ ਬਹੁਤ ਘਰਾਂ ਦੇ ਕ- ਪਾਣੀ ਅੰਦਰ ਹੀ ਵੜ ਗਿਆ ਹਨਾ।
ਠੀਕ ਹੈ ਜੀ, ਅੰਦਰ ਵੜ ਗਿਆ ਜੀ।
ਕਿਹਨੂੰ ਤੁਸੀਂ ਜੀ ਜ਼ਿੰਮੇਵਾਰ ਮੰਨਦੇ ਹੋ ਜੀ?
ਹੈ ਜੀ।
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਸਰਕਾਰ ਪ੍ਰਸ਼ਾਸਨ ਨੂੰ।
ਪ੍ਰਸ਼ਾਸਨ ਨੂੰ ਮੰਨਦੇ ਹੋ?
ਹਾਂਜੀ ਹਾਂਜੀ।
ਠੀਕ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਹੱਲ ਹੋਣਾ ਚਾਹੀਦਾ ਜੀ?
ਹੱਲ ਹੋਣਾ ਚਾਹੀਦਾ, ਸਾਡਾ ਪਾਣੀ ਨਹੀਂ ਇੱਥੋਂ ਨਿਕਾਸ ਹੋਣਾ ਚਾਹੀਦਾ ਜੀ।
ਪਾਣੀ ਦਾ ਨਿਕਾਸ, ਛੱਪੜ ਖਾਲੀ ਹੋਵੇ,
ਛੱਪੜ ਖਾਲੀ ਹੋਣਾ ਚਾਹੀਦਾ ਜੀ। ਅਸੀਂ ਤਾਂ ਬਹੁਤ ਉੱਥੇ ਬਾਹਰ ਬੈਠੇ ਆ
ਹੂੰ
ਆ ਸਾਰਾ ਛੱਪੜ ਦਾ ਪਾਣੀ ਖੜਾ ਇੱਥੇ, ਜਿੰਨਾ ਵੀ ਖੜਾ ਇਹ ਜੇ ਛੱਪੜ
ਜੀ।
ਉਹੀ ਹੈ ਨਾ, ਜੇ ਛੱਪੜ ਸਾਫ਼ ਹੋ ਜਾਵੇ
ਖਾਲੀ ਹੋ ਜਾ ਫਿਰ
ਹਾਂ
ਤਾਂ ਪਾਣੀ
ਹਾਂ ਫੇਰ ਇਹਦਾ ਨਿਕਾਸ ਹੋਣਾ,
ਹਾਂ ਹਾਂਜੀ ਹਾਂਜੀ ਹਾਂਜੀ, ਫਿਰ ਮਸਲਾ
ਨਾਰਮਲ ਨਿਕਲ ਸਕਦਾ ਨਾ।
ਫਿਰ ਮਸਲਾ ਹੱਲ ਹੋਣਾ।
ਹੱਲ ਹੋ ਜੇ ਸਾਡਾ।
ਨਹੀਂ ਤਾਂ ਇਹ ਨਹੀਂ ਸ਼ਾਮ ਤੱਕ ਪਾਣੀ ਨਿਕਲਣਾ ਜੀ, ਇਹ
ਹਾਂ, ਕੁਛ ਟਾਈਮ ਬਾਅਦ ਚਲੋ ਨਿਕਲ ਜੇ, ਪਾਣੀ ਤਾਂ ਨਿਕਲਦਾ ਹੋ ਜੇ ਨਾ।
ਇਹ ਪਾਣੀ ਨਿਕਲਦਾ ਨਹੀਂ, ਦੂਏ ਦਿਨ ਤੱਕ ਵੀ ਕਈ ਵਾਰੀ ਖੜਾ ਰਹਿੰਦਾ।
ਸ਼ਾਮ ਤੱਕ, ਸਵੇਰੇ ਦਾ ਪਾਣੀ ਲੱਗਦਾ, ਸ਼ਾਮ ਤੱਕ ਨਿਕਲਣਾ।
ਹਾਂ
ਜਿਹੜਾ ਪਾਣੀ ਖੜਦਾ ਹੈਗਾ ਦੋ ਦਿਨ ਲੱਗ ਜਾਂਦੇ ਆ ਕਹਿੰਦੇ।
ਇਹ ਦੋ ਲੱਗ ਜਾਂਦੇ ਆ ਜੀ।
ਹਾਂਜੀ, ਲੱਗ ਜਾਂਦੇ ਆ ਦੋ ਤਿੰਨ ਦਿਨ ਦਾ ਜੀ
ਪੂਰਾ
ਅੱਛਾ ਜੀ,
ਲੱਗਦਾ ਜੀ, ਪੂਰਾ ਗੰਦਾ ਪਾਣੀ ਆ ਤਾਂ।
ਗੰਦਾ ਪਾਣੀ ਆ, ਉਹ ਵੀ ਹਲੇ ਵਾਪਸ ਆਈ ਜਾਂਦਾ, ਸੀਵਰੇਜਾਂ ਦਾ ਪਾਣੀ ਆ।
ਪੈਰ ਵੀ ਗਲ ਜਾਂਦੇ ਜਿਹੜੇ ਲੰਘਦੇ ਆ ਬਾਈ ਜੀ।
ਹਾਂ,
ਹੁਣ
ਹਾਂ, ਬਹੁਤ ਬੁਰਾ ਹਾਲ ਆ ਸਾਡੇ ਤੇ ਰਾਤ ਨੂੰ ਮੱਛਰ ਦਾ ਇੰਨਾ ਪੁੱਛੋ ਨਾ, ਬਹੁਤ ਬੁਰਾ ਹਾਲ ਕਰਦਾ।
ਠੀਕ ਹੈ,
ਆ ਬੁੜੀਆਂ ਲੰਘਣ ਨਾਲੋਂ ਖੜੀਆਂ ਦੇਖੋ ਤਾਂ,
ਨਾ ਲਾਈਟ ਆਉਂਦੀ, ਜਵਾਕਾਂ ਨੇ ਜਾਣਾ ਸਕੂਲ
ਨਿੱਕੇ ਨਿੱਕੇ ਬੱਚੇ ਸਾਡੇ ਬਿਮਾਰ ਪਏ ਆ
ਆ ਬੁੜੀਆਂ ਪਾਣੀ 'ਚ ਲੰਘਣ ਨਾਲੋਂ ਖੜੀਆਂ
ਜਾਣਾ,
ਪਾਣੀ ਖਾਤਰ।
ਵਾ ਕਿੰਨੀਆਂ।
ਹਾਂ ਆ ਨਿੰਗਲ ਕਰੀ ਖੜੀਆਂ ਬੁੜੀਆਂ, ਆਹ ਦੇਖ ਲਓ ਸਾਰੀਆਂ।
ਸਹੀ,
ਸਾਰੇ ਹੁਣ ਘਰਾਂ 'ਚ ਰਹਿੰਦੇ ਆ।
ਹੁਣ ਦੱਸੋ ਅਸੀਂ ਕੀ ਹੱਲ ਕਰੀਏ ਇਹਦਾ?
ਇਹਦਾ ਪਾਣੀ ਦੂਰ ਤੱਕ ਖੜਾ ਹੁੰਦਾ ਵਾ, ਇਹਦਾ ਹੌਲੀ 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 ਨਿਕਲਦਾ
ਹੱਲ ਹੋਣਾ ਚਾਹੀਦਾ ਜੀ ਇਹਦਾ।
ਠੀਕ ਹੈ।
ਪਾਣੀ। ਆ ਪੂਰਾ ਪਾਣੀ ਖੜਾ ਉੱਥੇ, ਪੂਰਾ ਫੁੱਲ ਪਾਣੀ ਆ, ਗੋਡੇ ਗੋਡੇ ਪਾਣੀ ਆ।
ਹਾਂਜੀ
ਗਾਂਹ ਆ ਜਾ, ਆ ਜਾ, ਆ ਜਾ ਗਾਂਹ, ਫਿਰ ਤੂੰ ਨਹੀਂ ਫਿਰ
ਕੋਈ ਨਾ ਕੋਈ ਆ ਜਾ, ਆ ਜਾ, ਆ ਜਾ, ਆ ਜਾ,
ਜੀ ਭਾਈ।
ਉਹ ਦੋ ਮਿੰਟ ਪੈਰ ਧੋ ਲਿਓ, ਹੁਣ ਤਾਂ ਇਹ ਜੋ ਆਪਾਂ
ਆ ਜਾ, ਆ ਦੋ, ਕੋਈ ਗੱਲ ਨਹੀਂ ਹੁਣ।
ਧੋ ਲੈ ਪੈਰ।
ਸਾਰੀ ਦਿਹਾੜੀ।
ਕਿਆ ਮਾ ਤੁਹਾਡਾ ਜੀ?
ਦੱਸ ਚਾਚੀ
ਦੱਸੋ।
ਕਿਹੜਾ ਮਹੱਲਾ ਹੈਗਾ ਜੀ ਇਹ?
ਇਹ ਰੈਕੋਟ ਅੱਡਾ ਵਿਸ਼ਵਕਰਮਾ ਚੌਂਕ,
ਵਿਸ਼ਵਕਰਮਾ ਚੌਂਕ। ਮਹੱਲਾ ਕਿਹੜਾ ਪੈਂਦਾ ਜੀ?
ਮਹੱਲਾ ਵਿਸ਼ਵਕਰਮਾ ਹੀ ਪੈਂਦਾ ਹੈ।
ਵਿਸ਼ਵਕਰਮਾ ਪੈਂਦਾ ਹੈਗਾ।
ਕੋ ਕੋਨੇ ਕੋਠੇ ਰੋਡ।
ਅੱਛਾ ਜੀ, ਪਾਣੀ
ਬਿਲਕੁਲ ਅੱਡਾ।
ਦੋ ਨੰਬਰ ਦੋ ਨੰਬਰ ਗਲੀ ਆ ਜਾਂਦੀ ਆ।
ਦੀ ਜਿਹੜੀ ਸਮੱਸਿਆ ਹੈਗੀ ਹੈ, ਨਿਕਾਸੀ ਦੀ ਪਾਣੀ ਸਮੱਸਿਆ ਤੁਸੀਂ ਦੇਖ ਸਕਦੇ ਆ।
ਹਾਂਜੀ, ਪਾਣੀ ਦੀ ਬਾਹਲੀ ਵੱਡੀ ਸਮੱਸਿਆ ਜੀ।
ਅੱਛਾ,
ਪਾਣੀ ਨਹੀਂ ਨਿਕਲਦਾ, ਸੀਵਰੇਜਾਂ ਦਾ ਪਾਣੀ ਇਕੱਠਾ ਹੋ ਜਾਂਦਾ ਦਰਾਂ ਦੇ ਮੂਹਰੇ ਜਾ ਕੇ, ਵਿੱਚ ਦੀ ਨਿਕਲਣ ਲੰਘ ਕੇ ਪੈਰ ਖਰਾਬ ਹੁੰਦਾ ਫਿਰ।
ਹਾਂਜੀ ਹਾਂਜੀ।
ਰੋਜ਼ ਕੰਮ ਤੇ ਆਉਣਾ ਜਾਣਾ ਪੈਂਦਾ, ਬਹੁਤ ਔਖਾ ਵਾ।
ਕਿਹਨੂੰ ਜ਼ਿੰਮੇਵਾਰ ਮੰਨ- ਮੰਨਦੇ ਹੋ ਮਾਤਾ ਤੁਸੀਂ?
ਜ਼ਿੰਮੇਵਾਰ ਤਾਂ ਹੁਣ ਪ- ਛੱਪੜ ਬੰਦ ਹੋਇਆ ਪਿਆ, ਇਹ ਖਾਲੀ ਹੋ ਜੇ।
ਛੱਪੜ ਦੇ ਕਾਰਨ ਵੱਡਾ ਹੈਗਾ,
ਛੱਪੜ ਦੇ ਕਾਰਨ ਹੀ ਪਾਣੀ ਰੁਕਦਾ। ਹਾਂਜੀ,
ਮਤਲਬ ਛੱਪੜ ਵਿੱਚ ਕੂੜਾ ਜ਼ਿਆਦਾ ਪੈ ਗਿਆ, ਉਹਨੂੰ ਹਨਾ ਸਫਾਈ ਹੋ ਜਾਵੇ ਫਿਰ ਹੋ ਸਕਦਾ ਹੱਲ।
ਕੂੜਾ ਬਾਹਲਾ ਪਿਆ ਹੋਇਆ। ਹਾਂਜੀ, ਇਹ ਖਾਲੀ ਹੋਣਾ ਚਾਹੀਦਾ। ਸਫਾਈ ਹੋ ਜਾਵੇ।
ਠੀਕ ਹੈ। ਕੀ ਮੰਗ ਕੀ ਚਾਹੁੰਦੇ ਆ? ਮੇਨ ਜਿਹੜੀ ਹੈਗੀ?
ਬਸ ਇਹੀ ਆ ਵੀ ਪਾਣੀ ਨਿਕਲਦਾ ਹੋ ਜਾਏ। ਸਾਡੇ ਆਏ ਆ, ਕੱਲ ਨੂੰ ਕੋਈ ਮਰਗ ਠਰਗ ਹੁੰਦੀ ਹੈ, ਮੀਂਹ ਪੈਂਦਿਆਂ ਦੇ ਵਿੱਚ ਇੱਥੇ ਬਹੁਤ ਔਖਾ ਹੋ ਜਾਂਦਾ ਵਾ
ਪਾਣੀ ਗੋਡੇ ਗੋਡੇ ਹੁੰਦਾ ਪਾਣੀ
ਸਹੀ ਹੈ।
ਲੰਘਣਾ ਕਰਨਾ, ਰਿਸ਼ਤੇਦਾਰਾਂ ਨੂੰ ਬਹੁਤ ਔਖਾ ਹੋ ਜਾਂਦਾ।
ਅੱਜ ਘਰੇ ਘਰੇ ਤਾਂ ਨਹੀਂ ਪਾਣੀ ਵੜਿਆ ਜੀ?
ਪਾਣੀ।
ਅੰਦਰ?
ਘਰੇ ਅੰਦਰ ਬੜੇ
ਅੱਛਾ, ਘਰੇ ਵੜ ਗਿਆ ਪਾਣੀ। ਠੀਕ ਹੈ ਜੀ। ਤੇ ਵੇਖ ਸਕਦੇ ਆ ਗੱਡੀ ਵੀ ਦੇਖੋ ਆ ਰਹੀ ਆ ਪਾਣੀ।
ਮੇਨ ਛੱਪੜ ਖਾਲੀ ਹੋ ਜੇ, ਕਿਉਂਕਿ ਪੋਨੇ ਕੋਠਿਆਂ ਦਾ ਪਾਣੀ ਆਉਂਦਾ ਜੀ ਤੇ ਮੇਨ ਆਂਦੀ ਤਾਂ ਨਿਕਲਦਾ ਸੀਗਾ।
ਹਾਂਜੀ ਹਾਂਜੀ। ਕੀ ਨਾਮ ਆ ਤੁਹਾਡੇ
ਮੇਰਾ ਨਾਮ ਹਰਜਿੰਦਰ ਹਰਜਿੰਦਰ ਆ ਜੀ।
ਜੀ?
ਮੇਨ ਇੱਕ ਪੋਨੇ ਕੋਠਿਆਂ ਦਾ ਪਾਣੀ ਆਉਂਦਾ, ਛੱਪੜ ਬੰਦ ਹੋ ਗਿਆ ਜੀ ਮੇਨ, ਤੇ ਉਹਦੇ ਕਰਕੇ ਮੇਨ ਸਾਰੀ ਆ। ਹੁਣ ਜਦੋਂ ਮੀਂਹ, ਅੱਜ ਤਾਂ ਚਲੋ ਮੀਂਹ ਪੈ ਗਿਆ, ਮੀਂਹ ਨਹੀਂ ਵੀ ਪੈਂਦਾ, ਹੁਣ ਉਹ ਛੱਪੜ ਦਾ ਪਾਣੀ ਰੈਕ ਪਾਰਕ ਦੇ ਨਾਲ ਹੀ ਹੌਲੀ ਹੌਲੀ ਸਿਮ ਸਿਮ ਕੇ ਇੱਧਰ ਨੂੰ ਆਉਂਦਾ ਗਾ।
ਜਿਹੜਾ ਪੋਨੇ ਦੇ ਕੋਠਿਆਂ ਦਾ
ਹਾਂ, ਪੋਨੇ ਦੇ ਕੋਠਿਆਂ ਦਾ ਪਾਣੀ ਵੀ ਆਉਂਦਾ ਉਹਦਾ, ਉਹਨਾਂ ਨੇ ਅਲੱਗ ਆਪਦਾ ਛੱਪੜ ਪੱਟਿਆ ਗਾ। ਹੁਣ ਕਮੇਟੀ ਵੱਲੋਂ ਜਿਹੜਾ ਕੂੜੇ ਨਾਲ ਉਹ ਭਰ ਦਿੱਤਾ ਗਿਆ। ਚਲੋ ਛੱਪੜ ਹੀ ਡੂੰਘਾ ਹੋ ਜੇ, ਉਹਦੀ ਸਫਾਈ ਹੋ ਜੇ, ਸਾਰੇ ਪਾਣੀ ਦਾ ਚਲੋ ਅੱਧਾ ਕੁ ਹੱਲ ਤਾਂ ਉਹਦੇ ਨਾਲ ਹੀ ਹੋ ਜਾਣਾ ਜੀ।
ਹੋ ਜਾਣਾ ਨਾ, ਕਿਉਂਕਿ ਇਹ
ਅੱਗੇ ਹੁਣ ਜੀ ਇਹਦਾ ਖਾਲ ਪੱਟ ਕੇ ਪਾਣੀ ਇਹ ਨਿਕਲ ਜਾਂਦਾ ਸੀਗਾ, ਹੁਣ ਜਦੋਂ ਛੱਪੜ ਵੀ ਫੁੱਲ ਆ ਹੁਣ ਪੂਰਾ ਉਹਦਾ ਛੱਪੜ ਦਾ ਅੱਧਾ ਤਾਂ ਹੁਣ ਛੱਪੜ ਦਾ ਬਿਮਾਰੀਆਂ ਦਾ ਘਰ ਹੀ ਆ।
ਮੀਂਹ ਦੇ ਪਾਣੀ ਵਿੱਚ ਦੀ ਲੰਘ ਜਾਓ, ਕੋਈ ਦਿੱਕਤ ਨਹੀਂ। ਹੁਣ ਜਿਹੜਾ ਛੱਪੜ 'ਚ ਕਿੰਨੀ ਗੰਦਗੀ ਆ, ਲੋਕ ਹੁਣ ਕੀ ਕੁਛ ਸੁੱਟ ਕੇ ਜਾਂਦੇ ਆ ਇੱਥੇ। ਜਿਹੜੇ ਹੁਣ ਆਹ ਮੁਰਗੇ ਬੱਕਰੇ ਵੱਢਦੇ ਆ, ਉਹਨਾਂ ਦਾ ਵੀ ਮਾਲ ਇੱਥੇ ਆਉਣ ਲੱਗ ਗਿਆ, ਸਾਰਾ ਕੁਛ ਸੁੱਟ ਕੇ ਜਾਂਦੇ ਆ। ਪਾਰਕ 'ਚ ਤੁਸੀਂ ਚਲੇ ਜਾਓ, ਮੁਸ਼ਕ ਮਾਰਦਾ, ਕੋਈ ਬੰਦਾ ਸੈਰ ਨਹੀਂ ਕਰ ਸਕਦਾ।
ਅੱਛਾ ਜੀ, ਇੱਥੇ ਹੈ ਨਾ, ਠੀਕ ਹੈ ਜੀ।
ਹਾਂਜੀ ਹਾਂ,
ਜਿਹੜੇ ਤੁਸੀਂ ਕਹਿ ਰਹੇ ਹੋ ਜੋ ਕੋਈ ਆ ਸਿੱਟ ਕੇ ਆਉਂਦੇ ਆ, ਜੋ ਮ- ਝਟਕਾਈ ਹੈਗੇ ਆ, ਕਿੰਨ ਕਿਹੜੇ ਬੰਦੇ ਹੈਗੇ ਲੱਗ ਕੁਛ
ਹਾਂਜੀ ਹਾਂਜੀ। ਨਹੀਂ ਦੇਖੋ ਜੀ, ਅਸੀਂ ਤਾਂ ਜਾਣਦੇ ਨਹੀਂ, ਕਿਉਂਕਿ ਉਹ ਰਾਤ ਬਰਾਤੇ ਹਨੇਰੇ ਸਵੇਰੇ ਸੁੱਟ ਕੇ ਜਾਂਦੇ ਆ ਸਾਰੇ।
ਉਹ ਅੰਦਾਜ਼ਾ? ਵੈਸੇ ਨੇੜੇ ਵਾਲੇ ਹੋਣਗੇ।
ਨੇੜੇ ਵਾਲੇ ਹੀ ਹੋਣਗੇ ਜੀ। ਦੇਖੋ ਜੀ, ਮੇਰੀ ਗੱਲ ਸੁਣੋ, ਇਹ ਥੋੜ੍ਹਾ ਜਿਹਾ ਬਾਹਰ ਪੈ ਜਾਂਦਾ, ਇੱਥੇ ਹੁਣ ਕੋਈ ਅਸੀਂ ਨਿਗਰਾਨੀ ਵੀ ਰੱਖ ਸਕਦੇ, ਚੌਵੀ ਘੰਟੇ ਘੰਟੇ ਐਮ ਸੀ ਸਾਹਿਬ ਵੀ ਨਹੀਂ ਹੋ ਸਕਦੇ।
ਆਓ ਇੱਥੇ ਹੁਣ ਰੈਕ। ਬਿਲਕੁਲ ਬਿਲਕੁਲ, ਚਲੋ ਉਹ ਤਾਂ ਦੇਖੋ ਤਤਪਰ ਹੈਗੀ ਆ ਨਾ, ਹਨਾ, ਉਹ ਤਾਂ ਡਟੇ ਹੋਏ ਤੁਹਾਡੇ ਨਾਲ।
ਹਾਂ ਹਾਂਜੀ ਹਾਂ, ਉਹੀ ਤਾਂ ਗੱਲ।
ਠੀਕ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਜੀ ਚੰਦੂ ਆ ਨਾਂ ਜੀ।
ਜੀ।
ਅਸੀਂ ਇੱਥੇ ਬਹੁਤ ਟਾਈਮ ਤੋਂ ਰਹਿੰਦੇ ਆ ਰਹੇ ਹਾਂ ਵੀ ਇਹ ਸੜਕ ਢਾਈ ਸਾਲ ਹੋ ਗਏ ਆ ਪਾਸ ਹੋਈ ਨੂੰ, ਇਹ ਪਤਾ ਨਹੀਂ ਕਿਹੜੀ ਗੱਲੋਂ ਰੋਕੀ ਜਾ ਰਹੀ ਆ ਸੜਕ।
ਅੱਛਾ ਜੀ, ਹਾਂਜੀ, ਅੱਛਾ ਜੀ,
ਵੀ ਇਹ ਉੱਚੀ ਹੋਣੀ ਚਾਹੀਦੀ ਹੈ, ਫਿਰ ਨਾ ਪਾਣੀ ਖੜ ਸਕੇ ਇੱਥੇ, ਛੱਪੜ ਨੂੰ ਖਾਲੀ ਕੀਤਾ ਜਾਵੇ ਤੇ ਵੀ ਇਹਦੇ ਨਾਲ ਸਾਨੂੰ ਰਾਹਤ ਮਿਲੂਗੀ।
ਸਹੀ ਹੈ, ਠੀਕ ਹੈ।
ਜਦੋਂ ਮਾੜਾ ਜਿਹਾ ਮੀਂਹ ਪੈਂਦਾ, ਥੋੜ੍ਹਾ ਹੀ ਮੀਂਹ ਪੈਂਦਾ ਵਾ, ਪਾਣੀ ਗੋਡੇ ਗੋਡੇ ਹੋ ਜਾਂਦਾ, ਸ਼ਾਮ ਤੱਕ ਪਾਣੀ ਨਿਕਲਦਾ।
ਵੈਸੇ ਤੁਹਾਨੂੰ ਪਤਾ ਹੈਗਾ ਵੀ ਛੱਪੜ ਦੀ ਜੋ ਅ, ਸ- ਸਰਕਾਰ ਵੱਲੋਂ ਜੋ ਪ-
ਹੂੰ ਚੌ ਇਹਨਾਂ ਕੋਲੇ ਚੌਦਾਂ ਲੱਖ ਰੁਪਈਆ ਆਇਆ ਹੋਇਆ ਵਾ ਖਾਲੀ ਕਰਾਉਣ ਦਾ। ਇੱਥੋਂ ਬਸ ਦੋ ਟਰੈਲੀਆਂ ਭਰਾ ਕੇ ਕਹਿੰਦੇ ਚੱਕਣ ਲੱਗੇ, ਚੱਕਣ ਲੱਗੇ, ਮੁੜ ਕੇ ਉਦੋਂ ਜ਼ਿਆਦਾ ਤਾਂ ਕੂੜਾ ਸਿੱਟਣ ਲੱਗ ਜਾਂਦੇ।
ਛੱਪੜ ਦਾ,
ਫੇਰ ਇੱਕ ਦਿਨ ਹੀ ਚੱਕਦੇ ਆ, ਮੁੜ ਕੇ ਸਭ ਕੂੜਾ ਸਿੱਟੀ ਜਾਂਦੇ, ਸਿੱਟੀ ਜਾਂਦੇ ਆ, ਢੇਰ ਲਾ ਦਿੰਦੇ ਆ ਤੇ ਮੁੜ ਕੇ ਸਾਰੇ ਨਾ ਲੰਘ ਸਕਦੇ ਆ।
ਹੂੰ, ਸਹੀ
ਮੁਸ਼ਕ ਇੰਨਾ ਜ਼ਿਆਦਾ ਮਾਰਦਾ, ਕੀ ਕਹਿਣ ਦੀਆਂ ਗੱਲਾਂ, ਤੁਸੀਂ ਲੰਘ ਨਹੀਂ ਸਕਦੇ ਉੱਥੋਂ ਦੀ, ਨਾ ਸ਼ਾਮ ਨੂੰ ਰੋਟੀ ਖਾ ਸਕਦਾ ਬੰਦਾ ਉੱਥੇ ਬੈਠ ਕੇ।
ਆ, ਨੇੜੇ ਵਾਲਿਆਂ ਨੂੰ ਤਾਂ ਬਾਹਲੀ ਪ੍ਰੋਬਲਮ ਆ ਨਾ, ਤੁਸੀਂ ਨਾਲ ਹੋ।
ਬੁਰਾ ਨਹੀਂ, ਸਾਡੇ ਘਰ ਨਾਲ ਆ, ਨਾਲ ਕਰਕੇ ਸਾਨੂੰ ਬਹੁਤ ਔਖਾ ਵਾ। ਜਦੋਂ ਹਵਾ ਚੱਲਦੀ ਆ, ਅੰਦਰ ਆਉਂਦਾ ਗੰਦ ਪੂਰਾ। ਸਾਡੇ ਰਿਸ਼ਤੇਦਾਰ ਵੀ ਆ ਕੇ ਆਉਂਦੇ ਆ, ਕਹਿੰਦੇ ਤੁਸੀਂ ਕਿੱਥੇ ਗੰਦ 'ਚ ਰਹਿ ਰਹੇ ਹੋ, ਤੁਸੀਂ ਐਮ ਸੀ ਸਾਹਿਬ ਨੂੰ ਕਹਿੰਦੇ ਨਹੀਂ। ਹੁਣ ਐਮ ਸੀ ਸਾਹਿਬ ਕੀ ਕਰੇ, ਇਹ ਤਾਂ ਆਪ ਵਿਚਾਰੇ ਡੁੱਬੇ ਪਏ ਆ, ਇਹ ਤਾਂ ਆਪ
ਇਹ ਤਾਂ ਆਪ
ਨਹੀਂ
ਡੁੱਬੇ ਪਏ ਆ, ਇਹਨਾਂ ਕੋਲ ਆਪ ਪਾਣੀ
ਅੱਧ-
ਬਿਲਕੁਲ, ਇਹਨਾਂ ਦਾ ਕੋਈ ਕਸੂਰ ਹੀ ਨਹੀਂ।
ਬਹੁਤ ਖੜਾ, ਇਹ ਹੁਣ ਕੀ ਕਿਸੇ ਨੂੰ ਕੀ ਕਹਿਣ।
ਜੇ ਤਾਂ ਇਹਨਾਂ ਆਪਾਂ ਇਹਨਾਂ ਨੂੰ ਤਾਂ ਕਹੀਏ, ਕਿਉਂਕਿ ਵੀ ਜੇ ਇਹਨਾਂ ਨੇ ਆਪਦੇ
ਹਾਂ।
ਹੂੰ
ਮੂਹਰੇ ਤਾਂ ਬਾਹਲਾ ਵਧੀਆ ਬਣਾ ਲਿਆ ਆਪਣੇ।
ਤੁਹਾਡਾ ਜੀ ਅੱਜ ਪਾਣੀ ਦੇਖੋ, ਬਰਸਾਤ ਬਹੁਤ ਜ਼ਿਆਦਾ ਪਈ ਹੈਗੀ, ਉਸ ਕਾਰਨ Jagraon ਦਾ ਕੋਈ ਕੋਨਾ ਬਚਿਆ ਨਹੀਂ ਹੈਗਾ।
ਬੋਧਰਾਜ।
ਤੇ ਕਿਹੜਾ ਮਹੱਲਾ ਹੈਗਾ ਜੀ ਇਹ?
ਇਹ ਕੋਸ਼ਟ ਆਸ਼ਰਮ ਵਾਲੀ ਗਲੀ ਹੈ ਜੀ,
ਹਾਂਜੀ, ਕੋਸ਼ਟ ਆਸ਼ਰਮ ਵਾਲੀ ਗਲੀ।
ਕੋਸ਼ਟ ਆਸ਼ਰਮ ਵਾਲੀ ਗਲੀ ਤੇ ਇਹਨਾਂ ਦੇ ਮਾ- ਮਾਈ ਜੀ ਨਾਲ ਮਹੱਲਾ।
ਹਾਂਜੀ, ਮਾਈ ਜੀ ਨਾ ਮਹੱਲਾ। ਹੂੰ
ਇਹ ਤਾਂ ਚਲੋ ਬਰਸਾਤ ਦਾ ਕਰਕੇ ਆ, ਵੈਸੇ ਹੀ ਇੱਥੇ ਗੰਦ ਪਿਆ ਹੁੰਦਾ, ਇਹ ਨਰਕ ਬਣਾਇਆ ਪਿਆ ਹੈ।
ਹੂੰ ਅੱਛਾ ਜੀ, ਕੋਈ ਸਫਾਈ ਵਾਲਾ ਕੋਈ ਨਹੀਂ ਆ ਰਿਹਾ?
ਕੋਈ ਸਫਾਈ ਦਾ ਕੋਈ ਇੰਤਜ਼ਾਮ ਨਹੀਂ ਹੈ। ਇਹ ਜਦੋਂ ਮਰਜ਼ੀ ਭਰ ਜਾਂਦੀ ਹੈ ਗਲੀ, ਜਦੋਂ ਮਰਜ਼ੀ ਇੱਥੇ ਨਰਕ ਦੇ ਵਿੱਚੋਂ ਨਿਕਲਦੇ ਹਾਂ ਅਸੀਂ।
ਅੱਛਾ, ਠੀਕ ਹੈ ਜੀ।
ਸਾਡੇ ਘਰ ਆ, ਹੁਣ ਇਸ ਤਰ੍ਹਾਂ ਦੱਸੋ ਵੀ ਆ ਕਿਸ ਤਰ੍ਹਾਂ ਬਾਹਰੋਂ ਆਏ ਆ।
ਨਹੀਂ ਹੁਣ ਤੁਸੀਂ ਕ- ਤੁਸੀਂ ਮੇਰੇ ਹਿਸਾਬ ਨਾਲ ਕਿਤੋਂ ਆਏ ਆ ਨਾ? ਬਾਹਰੋਂ ਆਏ ਹੈਗੇ ਆ, ਠੀਕ ਆ। ਹਾਂਜੀ ਹਾਂਜੀ, ਕੀ ਮੰਗ ਚਾਹੁੰਦੇ ਹੈਗੇ ਆ ਪ੍ਰਸ਼ਾਸਨ ਤੋਂ?
ਇਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਜੀ ਕਿਹੜੀ ਗੱਲੋਂ ਨਹੀਂ ਮੰਨਦੇ।
ਮੈਂ ਉਹੀ ਨਹੀਂ, ਮੰਗ ਤਾਂ ਆਪਣੀ ਇਹੀ ਹੈ ਨਾ, ਮਤਲਬ ਅਹ,
ਮੰਗ ਤਾਂ ਅਸੀਂ ਕਈ ਵਾਰੀ ਮੰਗ ਪੱਤਰ ਲਿਖ ਚੁੱਕੇ ਆ, ਇਹ ਅਸੀਂ ਕਈ ਵਾਰੀ ਦੱਸ ਚੁੱਕੇ ਆ, ਐਮਸੀ ਸਾਹਿਬ ਨੂੰ ਵੀ ਦੱਸ ਚੁੱਕੇ ਆ, ਪਰ ਹੱਲ ਕੋਈ ਨਹੀਂ ਹੈ।
ਕੋਈ ਹੱਲ ਨਹੀਂ ਹੋਇਆ। ਠੀਕ ਆ, ਹੱਲ ਕੋਈ ਨਹੀਂ ਕਰ ਰਹੇ।
ਇਹ ਆਹ ਗਟਰ ਇੱਥੇ ਖੁੱਲੇ ਪਏ ਨੇ, ਜਿਸ ਵੇਲੇ ਮਰਜ਼ੀ ਕੋਈ ਤੁਰਿਆ ਜਾਂਦਾ ਡਿੱਗ ਪਵੇ।
ਸਹੀ ਹੈ,
ਇਹਦਾ ਜ਼ਿੰਮੇਵਾਰ ਹੈ ਕੋਈ?
ਸਹੀ ਹੈ ਜੀ, ਸਹੀ।